ਇਹ ਵੀਡੀਓ ਪਹਿਲਗਾਮ ਆਤੰਕੀ ਹਮਲੇ ਦੇ ਮੌਕੇ ਦੀ ਵੀਡੀਓ ਹੈ, ਜਿਹੜੀ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦੇਖੋ, ਕੋਈ ਮੈਗੀ ਖਾ ਰਿਹਾ, ਕੋਈ ਸੈਲਫੀਜ਼ ਲੈ ਰਿਹਾ, ਕੋਈ ਵੀਡੀਓਜ਼ ਬਣਾ ਰਿਹਾ। ਅਚਾਨਕ ਅੱਤਵਾਦੀ ਆਉਂਦੇ ਨੇ, ਵਿਚਾਲੇ ਆ ਕੇ ਮੱਥੇ ਦੇ ਉੱਤੇ ਸਿੱਧਾ ਗੋਲੀ ਮਾਰ ਦਿੰਦੇ ਨੇ। ਜੀ ਹਾਂ, ਧਰਮ ਦੇ ਨਾਂ ਦੇ ਉੱਤੇ ਸ਼ਰੇਆਮ ਕਤਲ ਕੀਤਾ ਗਿਆ। ਜਦੋਂ ਪੁੱਛਿਆ ਗਿਆ ਤੁਸੀਂ ਹਿੰਦੂ ਜਾਂ ਮੁਸਲਿਮ, ਜਦੋਂ ਜਵਾਬ ਹਿੰਦੂ ਦਾ ਆਇਆ ਤਾਂ ਗੋਲੀਆਂ ਚਲਾ ਦਿੱਤੀਆਂ ਗਈਆਂ। ਹਾਲਾਂਕਿ ਕਈਆਂ ਨੇ ਮੁਸਲਮਾਨ ਵੀ ਕਿਹਾ, ਪਰ ਉਹਨਾਂ ਨੇ ਕਿਹਾ ਕਿ ਚਲੋ ਕਲਮਾ ਪੜ੍ਹ ਕੇ ਦਿਖਾਓ, ਪਰ ਜਦੋਂ ਕਲਮਾ ਪੜ੍ਹਨ ਦੇ ਵਿੱਚ ਨਾਕਾਮਯਾਬ ਰਹੇ, ਫਿਰ ਕਿਸੇ ਦੇ ਦਿਲ ਦੇ ਵਿੱਚ ਗੋਲੀ ਮਾਰੀ, ਕਿਸੇ ਦੇ ਪੇਟ ਦੇ ਵਿੱਚ ਗੋਲੀ ਮਾਰੀ, ਕਿਸੇ ਦੇ ਮੱਥੇ ਦੇ ਵਿੱਚ ਗੋਲੀ ਮਾਰੀ। ਤਾਂ ਹੁਣ ਮੌਕੇ ਦੀ ਵੀਡੀਓ ਆ ਗਈ ਹੈ। ਦੇਖੋ ਕਿਵੇਂ ਮੌਕੇ ਦੇ ਉੱਤੇ ਲੋਕਾਂ ਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਪਰ ਅਫਸੋਸ ਦੀ ਗੱਲ ਇਹ ਰਹੀ ਹੈ ਕਿ ਇਹਨਾਂ ਨੂੰ ਬਚਾਉਣ ਵਾਲਾ ਉੱਥੇ ਕੋਈ ਵੀ ਨਹੀਂ ਸੀ। ਲਗਾਤਾਰ ਹੈ ਜਿਹੜਾ ਪੁਲਿਸ ਤੇ ਚੀਕਾਂ ਦੀਆਂ ਆਵਾਜ਼ਾਂ ਆ ਰਹੀਆਂ ਸੀ, ਲੋਕੀ ਚਿੱਲਾ ਰਹੇ ਸੀ ਪੁਲਿਸ ਪੁਲਿਸ, ਆਰਮੀ ਆਰਮੀ, ਪਰ ਬਚਾਉਣ ਵਾਲਾ ਉੱਥੇ ਕੋਈ ਵੀ ਨਹੀਂ ਸੀ। ਤਾਂ ਬਿਲਕੁਲ ਮੌਕੇ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ, ਜਿਸ ਨੂੰ ਦੇਖ ਕੇ ਹਰ ਕਿਸੇ ਦੇ ਮਨ ਦੇ ਵਿੱਚ ਖੌਫ ਜ਼ਰੂਰ ਫੈਲ ਰਿਹਾ ਕਿ ਆਖਿਰਕਾਰ ਕਿਵੇਂ ਅੱਤਵਾਦੀ ਬਿਲਕੁਲ ਨੇੜਿਓਂ ਆ ਕੇ ਠਾ ਠਾ ਕਰਕੇ ਗੋਲੀਆਂ ਚਲਾ ਗਏ ਔਰ ਕਿਸੇ ਨੂੰ ਕਿਸੇ ਗੱਲ ਦਾ ਕੁਝ ਪਤਾ ਵੀ ਨਹੀਂ ਲੱਗਾ।